ਇਹ ਕਾਲਜ ਇਸ ਲਈ ਮੈਂ ਮਤਲਬ ਚੂਜ਼ ਕੀਤਾ ਕਿਉਂਕਿ ਇੱਥੇ ਸਾਰੀ ਫੈਸਿਲਿਟੀਜ਼ ਪ੍ਰੋਵਾਈਡ ਸੀ, ਐਜ਼ ਵੈਲ ਐਜ਼ ਜਿਵੇਂ ਕਿ ਟੀਚਰਸ ਬਹੁਤ ਜ਼ਿਆਦਾ ਕੋਆਪਰੇਟਿਵ ਸੀ।
ਅਤੇ ਹਰ ਫੈਸਿਲਿਟੀ ਜਿਹੜਾ ਪ੍ਰੋਵਾਈਡ ਕੀਤੀਆਂ ਜਾਂਦੀਆਂ ਵਾ, ਲਾਈਕ ਜਿੱਦਾਂ ਕਿ ਕਲਾਸਰੂਮਸ। ਸਭ ਤੋਂ ਬੈਸਟ ਇਹੀ ਹੈ ਕਿ ਕਲਾਸਰੂਮ ਦੇ ਵਿੱਚ ਬਹੁਤ ਵਧੀਆ ਇਨਵਾਇਰਮੈਂਟ ਆ।
ਬਹੁਤ ਵਧੀਆ ਤਰੀਕੇ ਦੇ ਨਾਲ ਸਟੱਡੀ ਕਰਵਾਈ ਜਾਂਦੀ ਆ ਬੱਚਿਆਂ ਨੂੰ। ਵੇਰੀਅਸ ਟਾਈਪ ਦੇ ਆਪਾਂ ਨੋਟਸ ਪ੍ਰੋਵਾਈਡ ਕਰਦੇ ਹਾਂ। ਇਹਨਾਂ ਦੇ ਟੋਟਲ ਫੋਰ ਸਬਜੈਕਟਸ ਆ।
ਝਬਾਲ ਰੋਡ ਦੇ ਕੋਲ ਕਾਫੀ ਪਿੰਡ ਹੈ ਔਰ ਇਹਨਾਂ ਪਿੰਡਾਂ ਦੇ ਕੋਲ ਕੋਈ ਵੀ ਐਸਾ ਨਰਸਿੰਗ ਕਾਲਜ ਨਹੀਂ ਹੈ ਜਿਨ੍ਹਾਂ ਨੂੰ ਬੱਚੇ ਜਲਦੀ ਨਾਲ ਅਪਰੋਚ ਕਰ ਸਕਣ, ਔਰ ਬੜੀ ਦੂਰ ਦੂਰ ਬੱਚਿਆਂ ਨੂੰ ਜਾਣਾ ਪੈਂਦਾ। ਹਰ ਫੈਸਿਲਿਟੀ ਬੱਚੇ ਨੂੰ ਉੱਥੇ ਦਿੱਤੀ ਜਾ ਰਹੀ ਹੈ ਤਾਂ ਕਿ ਬੱਚਾ ਆਪਣੇ ਘਰ ਵਰਗਾ ਮਾਹੌਲ ਲੈ ਸਕੇ ਅਤੇ ਇੱਥੇ ਪੜ੍ਹ ਸਕੇ।
Very so many things are there. ਅਸੀਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਆਪਾਂ ਨਵੀਆਂ ਨਵੀਆਂ ਸਿਖਾ ਰਹੇ ਹਾਂ, like A N M and G N M ਦੇ ਵਿੱਚ ਬਹੁਤ ਸਾਰਾ ਚੀਜ਼ਾਂ ਇੱਦਾਂ ਦੀਆਂ ਨੇ ਜਿਹੜੀਆਂ ਨਹੀਂ ਹੈਗੀਆਂ, ਅਤੇ ਆਪਾਂ ਉਹ ਵੀ ਟਰਾਈ ਕਰ ਰਹੇ ਹਾਂ ਕਿ ਸਾਡੇ ਬੱਚੇ ਜਿਹੜੇ ਆ ਸਾਡੇ ਇੰਸਟੀਟਿਊਟ ਤੋਂ ਹੋਰ ਜ਼ਿਆਦਾ ਚੀਜ਼ਾਂ ਸਿੱਖ ਕੇ ਜਾਣ।
ਥੋੜ੍ਹੀ ਲੈਂਗੁਏਜ 'ਚ ਪ੍ਰੋਬਲਮ ਆਉਂਦੀ ਹੈ, ਅਸੀਂ ਖਾਸ ਇੱਕ ਟੀਚਰ ਰੱਖੀ ਹੈ ਔਰ ਇਹਨਾਂ ਦੇ ਦੋ, ਮਤਲਬ ਦਿਨ ਦੇ ਵਿੱਚ ਦੋ ਵਾਰੀ ਇਹਨਾਂ ਦੇ ਸੈਸ਼ਨ ਲਿੱਤੇ ਜਾਂਦੇ ਆ। ਹਫ਼ਤੇ 'ਚ ਮਤਲਬ ਤਿੰਨ ਦਿਨ ਇਹਨਾਂ ਨੂੰ ਇੰਗਲਿਸ਼ ਸਪੀਕਿੰਗ ਵੀ ਕਰਾਈ ਜਾਂਦੀ ਹੈ। ਜਿਹੜਾ ਇੱਕ ਨਰਸ ਦਾ ਪ੍ਰੋਫੈਸ਼ਨ ਹੈ ਕਿ ਉਹਨੂੰ ਬਿਲਕੁਲ ਸਿੰਪਲ ਆਉਣਾ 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 ਚਾਹੀਦਾ, ਅਤੇ ਉਹ ਸਾਡੀ ਟੀਚਰ ਵੀ ਸਾਡੇ ਨਾਲ ਬੱਚਿਆਂ ਨਾਲ ਵੀ ਇੰਨਾ ਕੋਆਪਰੇਟ ਕਰਦੀ, ਉਹਨਾਂ ਨੂੰ ਸਮਝਾਇਆ ਜਾਂਦਾ ਕਿ ਬੇਟਾ, ਤੁਹਾਡਾ ਪ੍ਰੋਫੈਸ਼ਨ ਇਹੋ ਜਿਹਾ ਕਿ ਤੁਹਾਨੂੰ ਬਿਲਕੁਲ ਸਿੰਪਲੀਸਿਟੀ ਦੇ ਨਾਲ ਇੱਕ ਪੇਸ਼ੈਂਟ ਦੇ ਨਾਲ ਕਿਸ ਤਰ੍ਹਾਂ ਅਸੀਂ ਪੋਲਾਈਟਲੀ ਡੀਲ ਕਰਨਾ।
ਸਾਡੀ ਕੰਟੀਨ ਵੀ ਲਗਾਈ ਗਈ ਆ ਅਤੇ ਐਂਡ ਏ ਸੀ ਰੂਮਸ ਦਿੱਤੇ ਗਏ ਆ ਸਾਨੂੰ, ਅਤੇ ਮੈਡਮ ਟੀਚਰਸ ਬਹੁਤ ਅੱਛੇ ਹੈ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. ਅੱਜ ਇਹ ਵੀਡੀਓ ਉਹਨਾਂ ਖਾਸ ਬੱਚਿਆਂ ਦੇ ਲਈ ਲੈ ਕੇ ਆਇਆ ਜੋ ਨਰਸਿੰਗ ਦੇ ਖੇਤਰ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹੈ। ਜੀ ਹਾਂ, ਇਸ ਵਕਤ ਮੈਂ ਮੌਜੂਦ ਹਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਇੰਸਟੀਚਿਊਟ ਆਫ ਨਰਸਿੰਗ ਦੇ ਵਿੱਚ, ਜਿੱਥੇ ਬੱਚਿਆਂ ਨੂੰ ਨਰਸਿੰਗ ਦੇ ਖੇਤਰਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕੋਰਸ ਕਰਵਾਏ ਜਾਂਦੇ ਨੇ। ਮੇਰੇ ਨਾਲ ਇਸ ਵਕਤ ਕਾਲਜ ਤੋਂ ਮਨਜੀਤ ਸਿੰਘ ਸਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਬਹੁਤ-ਬਹੁਤ ਸਵਾਗਤ ਹੈ ਗ੍ਰੇਟ ਪੰਜਾਬ।
ਸਤਿ ਸ਼੍ਰੀ ਅਕਾਲ। ਧੰਨਵਾਦ ਮੈਮ, thank you ਜੀ। ਜੀ
ਸਰ, ਕਿਹੜੇ-ਕਿਹੜੇ ਕੋਰਸ ਨੇ ਇਸ ਕਾਲਜ ਦੇ ਵਿੱਚ ਕਰਵਾਏ ਜਾਂਦੇ ਨੇ, ਇੰਸਟੀਚਿਊਟ ਦੇ ਵਿੱਚ?
ਮੈਮ, ਆਪਣਾ ਬੇਸਿਕਲੀ ਰੀਸੈਂਟਲੀ ਲਾਸਟ ਈਅਰ ਆਪਣਾ ਕਾਲਜ ਸਟਾਰਟ ਹੋਇਆ, ਜਿਹਦੇ 'ਚ ਆਪਾਂ ਜੀਐਨਐਮ ਔਰ ਏਐਨਐਮ ਦੇ ਕੋਰਸ ਕਰਵਾਉਂਦੇ ਆ, ਜਿਹਦੇ ਸਿਕਸਟੀ ਸਿਕਸਟੀ ਸੀਟਸ ਆਪਣੀਆਂ, ਸੱਠ ਸੀਟਾਂ ਜੀਐਨਐਮ ਵਾਸਤੇ, ਸੱਠ ਹੀ ਏਐਨਐਮ ਵਾਸਤੇ ਨੇ ਜੀ।
ਹੂੰ ਤੇ ਕੀ ਸਰ, ਬੱਚਿਆਂ ਲਈ ਕੀ ਖਾਸ ਲੈ ਕੇ ਆਏ ਹੋ? ਕਿਉਂਕਿ ਬਹੁਤ ਸਾਰੇ ਨਰਸਿੰਗ ਕੋ ਜਿਹੜੇ ਇੰਸਟੀਚਿਊਟਸ ਨੇ, ਲੇਕਿਨ ਇਸ ਇੰਸਟੀਚਿਊਟ ਦੇ ਵਿੱਚ ਆ ਕੇ ਬੱਚਿਆਂ ਨੂੰ ਕੀ ਕੀ ਫਾਇਦੇ ਮਿਲਣਗੇ?
ਜਿੱਦਾਂ ਤੁਹਾਨੂੰ ਪਤਾ ਹੀ ਕਿ ਆਪਣੇ ਅੱਜ ਕੱਲ੍ਹ ਦਾ ਜੋ ਟਾਈਮ ਹੈ, ਨਰਸਿੰਗ ਦਾ ਕਾਫੀ ਸਕੋਪ ਹੈਗਾ ਵਾ ਜਿੱਦਾਂ ਹੈ ਨਾ।
ਹੂੰ
ਸੋ ਸਾਡਾ ਮੇਨ ਮੋਟਿਵ ਹੈਗਾ ਕਿ ਬੱਚਿਆਂ ਨੂੰ ਥਰੈਟੀਕਲ 'ਤੇ ਕਰਵਾਉਣੇ ਆ, ਥਰੈਟੀਕਲ ਦੇ ਨਾਲ ਪ੍ਰੈਕਟੀਕਲ 'ਤੇ ਆਪਾਂ ਜ਼ਿਆਦਾ ਫੋਕਸ ਕਰ ਰਹੇ ਹਾਂ, ਪ੍ਰੈਕਟੀਕਲ ਨੌਲੇਜ। ਸੋ ਜਿੰਨਾ ਵੀ ਸਾਡਾ ਇਨਫਰਾਸਟਰਕਚਰ ਆ, ਹਰ ਚੀਜ਼ ਲੇਟੈਸਟ ਜੋ ਟੈਕਨੀਕਸ ਹੈਗੀਆਂ ਸਟੱਡੀ ਦੀਆਂ। ਸੋ ਆਪਣਾ ਸਟਾਫ ਜੋ ਬਹੁਤ ਵਧੀਆ ਸਟਾਫ ਹਾਇਰ ਕੀਤਾ, ਵੈਲ ਕੁਆਲੀਫਾਈਡ। ਸੋ ਬੇਸਿਕਲੀ ਜੋ ਮੇਨ ਥਿੰਗ ਹੈ ਕਿ ਆਪਾਂ ਜੋ ਟ੍ਰੇਨਿੰਗ ਆਪਾਂ ਲਗਵਾਉਂਦੇ ਉਹ ਸ਼ਹਿਰ ਦੇ top hospital like E M C hospital, Pulse hospital, ਇਸ ਤੋਂ ਇਲਾਵਾ government hospital, civil hospital, C S C Manawala. ਸੋ ਸਾਡਾ ਬੇਸਿਕਲੀ ਮੋਟਿਵ ਇਹ ਕਿ ਬੱਚਿਆਂ ਨੂੰ ਥਰੈਟੀਕਲ ਦੇ ਨਾਲ ਨਾਲ ਪ੍ਰੈਕਟੀਕਲ ਨੌਲੇਜ ਬੱਚਿਆਂ ਨੂੰ ਪ੍ਰੋਪਰ ਸਿਖਾਇਆ ਜਾਵੇ, ਸੋ ਬੱਚਾ ਅੱਗੇ ਆਪਣਾ ਤਿੰਨ ਸਾਲ ਬਾਅਦ ਕੋਰਸ ਕੰਪਲੀਟ ਕਰਕੇ ਆਪਣਾ ਵਧੀਆ ਅਰਨਿੰਗ ਕਰ ਸਕੇ, ਚਾਹੇ ਦੇਸ਼ਾਂ 'ਚ ਚਾਹੇ ਵਿਦੇਸ਼ 'ਚ ਜਾ ਕੇ ਆਪਣਾ ਵੈਲ ਸੈਟਲ ਹੋ ਸਕੇ। ਸੋ ਬੇਸਿਕਲੀ ਸਾਡਾ ਇਸ ਮੋਟਿਵ ਨਾਲ ਅਸੀਂ ਕਾਲਜ ਸਟਾਰਟ ਕੀਤਾ ਹੈ। ਸੋ ਆਪਾਂ ਹੋਪਫੁਲੀ ਉਹ ਚੀਜ਼ਾਂ ਨੂੰ ਕੰਪਲੀਟ ਕਰਾਂਗੇ।
ਸਕਾਲਰਸ਼ਿਪਸ ਜਿਹੜੀਆਂ ਨੇ ਉਹ ਬੱਚਿਆਂ ਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ?
ਵੈਸੇ ਸਕਾਲਰਸ਼ਿਪ ਦਾ ਹੁੰਦਾ ਹੈ ਕਿ ਯੂਨੀਵਰਸਿਟੀ ਵੱਲੋਂ ਬੱਚੇ ਨੂੰ ਅਪਲਾਈ, ਐਸ ਸੀ ਕੋਟੇ ਵਾਸਤੇ ਸਕਾਲਰਸ਼ਿਪ ਬੱਚਿਆਂ ਨੂੰ ਮਿਲਦੀ ਹੈ। ਯੂਨੀਵਰਸਿਟੀ ਵੱਲੋਂ ਫੀਸ ਕੁਝ ਅਮਾਊਂਟ ਸੈੱਟ ਕੀਤਾ ਹੁੰਦਾ ਵਾ, ਉਹ ਬੱਚਿਆਂ ਨੂੰ ਯੂਨੀਵਰਸਿਟੀ ਵੱਲੋਂ ਮਿਲਦੀ, ਕਾਲਜ ਵੱਲੋਂ ਐਕਸਟਰਾ ਕੁਛ ਸਕਾਲਰਸ਼ਿਪ ਨਹੀਂ ਮਿਲਦੀ। ਬਟ ਕੀ ਹੈ ਕਿ ਸਾਡੀ ਜੋ ਫੀਸ ਪ੍ਰਾਈਜ਼ ਬਹੁਤ ਨੋਮੀਨਲ ਫੀਸ ਪ੍ਰਾਈਜ਼ ਆ, ਐਜ਼ ਕੰਪੈਰੀਜ਼ਨ ਬਾਕੀ ਕਾਲਜਸ ਆਪਾਂ ਫੀਸ ਬਹੁਤ ਘੱਟ ਘੱਟ ਖਰਚੇ 'ਤੇ ਬੱਚਾ ਆਪਣਾ ਏ ਐਨ ਐਮ ਔਰ ਜੀ ਐਨ ਐਮ ਦਾ ਕੋਰਸ ਕਰ ਸਕਦਾ ਹੈ ਜੀ।
ਮੈਂ ਪੀ ਐਨ ਆਰ ਸੀ ਸਾਈਟ 'ਤੇ ਜਦੋਂ ਫੋਰਮ ਫਿਲ ਕੀਤੇ ਸੀ, ਮੈਂ ਕਾਲਜ ਦਾ ਨੇਮ ਫਿਲ ਕੀਤਾ ਸੀ ਅਤੇ ਮੈਨੂੰ ਇੱਥੇ ਸੀਟ ਮਿਲੀ।
ਕੀ ਕੀ ਫੈਸਿਲਿਟੀਜ਼ ਮਿਲਦੀਆਂ ਨੇ?
ਇੱਥੇ ਬਹੁਤ ਵਧੀਆ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ ਸਟੂਡੈਂਟਸ ਨੂੰ ਵੀ। ਸਟਾਫ ਬਹੁਤ ਕੰ ਮਤਲਬ ਬਹੁਤ ਵਧੀਆ ਸਟਾਫ ਆ ਇੱਥੇ ਦਾ, ਕੋਆਪਰੇਟਿਵ ਆ ਸਾਰੇ ਟੀਚਰਸ ਵੀ ਅਤੇ ਸਟੂਡੈਂਟਸ ਵੀ।
ਜਦੋਂ ਅਸੀਂ ਕਾਲਜ ਐਡਮਿਸ਼ਨ ਲੈਣੀ ਤਾਂ ਇੱਕ ਕਨਫਿਊਜ਼ਨ ਰਹਿੰਦੀ ਹੈ ਕਿ ਜਿਸ ਅਸੀਂ ਕਾਲਜ ਦੇ ਵਿੱਚ ਜਾਈਏ, ਸਾਨੂੰ ਉੱਥੇ ਸਭ ਚੀਜ਼ਾਂ ਜਿਹੜੀਆਂ ਨੇ ਵਧੀਆ ਵੈਲ ਇਕਵਿਪਡ ਮਿਲਣ। ਕਿ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਸ ਕਾਲਜ ਦੇ ਵਿੱਚ ਐਡਮਿਸ਼ਨ ਲੈ ਕੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਮਿਲ ਰਹੀਆਂ ਨੇ?
ਹਾਂਜੀ, ਮੈਂ ਇੱਥੇ ਬਹੁਤ ਵਧੀਆ ਪ੍ਰੋਵਾਈਡ ਕੀਤਾ ਜਾਂਦਾ ਸਟੂਡੈਂਟਸ ਨੂੰ ਸਾਰਾ ਕੁਛ। ਕਲਾਸ ਵਿੱਚ ਵੀ ਏ ਸੀ ਕਲਾਸਰੂਮ ਆ, ਟੀਚਰਸ ਜਿਹੜੇ ਆ ਉਹ ਬਹੁਤ ਵਧੀਆ ਨੋਟਸ ਪ੍ਰੋਵਾਈਡ ਕਰਦੇ ਆ, ਬਹੁਤ ਵਧੀਆ।
ਇੱਥੇ ਬਹੁਤ ਵਧੀਆ ਕਲਾਸਰੂਮਸ ਨੇ, ਵੈਲ ਇਕਵਿਪਡ ਐਂਡ ਸਟਾਫ ਜਿਹੜਾ ਆ ਬਹੁਤ ਸਪੋਰਟਿਵ ਆ ਅਤੇ ਹਰ ਫੈਸਿਲਿਟੀ ਜਿਹੜਾ ਪ੍ਰੋਵਾਈਡ ਕੀਤੀਆਂ ਜਾਂਦੀਆਂ ਵਾ, ਲਾਈਕ ਜਿੱਦਾਂ ਕਿ ਕਲਾਸਰੂਮਸ। ਸਭ ਤੋਂ ਬੈਸਟ ਇਹੀ ਹੈ ਕਿ ਕਲਾਸਰੂਮ ਦੇ ਵਿੱਚ ਬਹੁਤ ਵਧੀਆ ਇਨਵਾਇਰਮੈਂਟ ਆ, ਟੀਚਰਸ ਵੀ ਬਹੁਤ ਜਿਹੜੇ ਆ ਮਤਲਬ ਵਧੀਆ ਐਕਸਪੀਰੀਅੰਸ ਹੈਗਾ ਉਹਨਾਂ ਦਾ।
ਫੈਸਿਲਿਟੀਜ਼ ਇਹ ਬਹੁਤ ਪ੍ਰੋਵਾਈਡ ਕਰਦਾ ਹੈ ਕਾਲਜ ਅਤੇ ਇੱਥੇ ਵੈਲ ਸਪੋਕਨ ਕਲਾਸਿਸ ਵੀ ਨੇ, ਕੰਪਿਊਟਰ ਕਲਾਸਿਸ ਵੀ ਨੇ, ਜੋ ਕਿ ਬਹੁਤ ਐਜੂਕੇਸ਼ਨਲ ਸਿਸਟਮ ਹੈ ਇਹਨਾਂ ਦਾ, ਮੈਨੂੰ ਵਧੀਆ ਲੱਗਦਾ। ਜਿਹੜਾ ਸਟਾਫ ਹੈ ਬਹੁਤ ਸਪੋਰਟਿਵ ਹੈ ਇਹਨਾਂ ਦਾ, ਜੋ ਕਿ ਬੱਚਿਆਂ ਵਾਸਤੇ ਮੋਟੀਵੇਸ਼ਨ ਪ੍ਰੋਵਾਈਡ ਕਰਦਾ ਸਾਨੂੰ।
ਆਂਦੇ ਕਿੱਥੋਂ ਮੈਮ ਤੁਸੀਂ?
ਮੈਂ ਲੋਕਲ।
ਲੋਕਲ ਹੀ?
ਯੈਸ।
ਤਾਂ ਸੈਟੀਸਫਾਈਡ ਹੋ ਇਸ ਇੰਸਟੀਚਿਊਟ ਦੇ ਵਿੱਚ admission ਲੈ ਕੇ?
ਹਾਂਜੀ, ਮੈਂ ਸੈਟਿਸਫਾਈਡ ਹਾਂ।
ਮੈਂ ਸਾ ਸਾਈਟ ਤੋਂ ਮੈਂ ਜਦੋਂ ਸਰਚ ਕੀਤੀ, ਕਾਲਜ ਬਹੁਤ ਵਧੀਆ ਲੱਗਿਆ ਮੈਨੂੰ। ਮੰਮਾ ਵੀ ਆ ਕੇ ਵੇਖ ਕੇ ਗਏ ਆ ਅਤੇ ਕਾਲਜ ਵਿੱਚ ਐਜੂਕੇਸ਼ਨ ਵਧੀਆ ਹੁੰਦੀ ਹੈ, ਡਿਸਪਲਿਨ ਰਹਿੰਦਾ ਵਾ, ਨਾਲੇ ਗੇਮਸ ਵੀ ਖਿਡਾਈ ਜਾਂਦੀਆਂ ਵਾ ਸਾਨੂੰ ਅਤੇ ਹੋਸਟਲ ਵੀ ਬਣਾਇਆ ਗਿਆ ਵਾ, ਉਹਦੇ ਵਿੱਚ ਵੀ ਬੱਚੇ ਜਿਹੜੇ ਦੂਰੋਂ ਆਉਂਦੇ, ਉੱਥੇ ਰਹਿ ਸਕਦੇ ਆ।
I am doing G N M at Shri Guru Arjan Dev Ji Institute of Nursing.
ਇਹੀ ਇੰਸਟੀਚਿਊਟ ਕਿਉਂ ਚੂਜ਼ ਕੀਤਾ ਮੈਮ?
ਇਹ ਕਾਲਜ ਇਸ ਲਈ ਮੈਂ ਮਤਲਬ ਚੂਜ਼ ਕੀਤਾ ਕਿਉਂਕਿ ਇੱਥੇ ਸਾਰੀ ਫੈਸਿਲਿਟੀਜ਼ ਪ੍ਰੋਵਾਈਡ ਸੀ, ਐਜ਼ ਵੈਲ ਐਜ਼ ਜਿਵੇਂ ਕਿ ਟੀਚਰਸ ਬਹੁਤ ਜ਼ਿਆਦਾ cooperative C, with infrastructure of classroom is very ਮਤਲਬ good classrooms, A C classroom ਸੀ ਅਤੇ ਇੱਥੇ ਮਤਲਬ ਡਿਫਰੈਂਟ ਲੈਬ ਸੀ, ਜਿਹੜੇ ਕਿ ਜਿਹੜੀਆਂ ਫੈਸਿਲਿਟੀ ਸਾਨੂੰ ਮਤਲਬ ਬਹੁਤ ਵਧੀਆ ਲੱਗੀਆਂ ਅਤੇ ਬੈਨੀਫਿਸ਼ੀਅਲ ਲੱਗੀਆਂ।
ਕਿ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਜੀ ਇੰਸਟੀਚਿਊਟ ਆਫ ਨਰਸਿੰਗ ਦੀ ਜਿਹੜੀ ਸਥਾਪਨਾ ਕੀਤੀ ਗਈ ਹੈ, ਕਾਲਜ ਜਿਹੜਾ ਹੈ ਇਹ ਚਲਾਇਆ ਜਾ ਰਿਹਾ ਹੈ ਤੇ ਇਸ ਕਾਲਜ ਦੇ ਬਾਰੇ ਹੀ ਪੂਰੀ ਜਾਣਕਾਰੀ ਲਵਾਂਗੇ, ਕਿਉਂਕਿ ਉਹ ਬੱਚੇ ਜੋ ਕਿ ਜੀਐਨਐਮ ਔਰ ਏਐਨਐਮ ਦੇ ਕੋਰਸ ਕਰਨਾ ਚਾਹੁੰਦੇ ਨੇ, ਉਹਨਾਂ ਬੱਚਿਆਂ ਦੇ ਲਈ ਇਹ ਵੀਡੀਓ ਬਹੁਤ ਹੀ ਹੈਲਪਫੁਲ ਰਹੇਗੀ। ਮੇਰੇ ਨਾਲ ਕਾਲਜ ਦੇ ਡਾਇਰੈਕਟਰ ਰਾਧਿਕਾ ਚੁੱਗ ਮੈਮ ਮੌਜੂਦ ਨੇ, ਗੱਲਬਾਤ ਕਰਦੇ ਆ। ਮੈਮ, ਬਹੁਤ ਬਹੁਤ ਸਵਾਗਤ ਹੈ Great Punjab TV ਤੇ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਾਰਿਆਂ ਨੂੰ ਮੇਰਾ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਤੁਸੀਂ ਇੱਥੇ ਸਾਡੇ ਕਾਲਜ ਦੇ ਵਿੱਚ ਵਿਜ਼ਿਟ ਕੀਤੀ ਅਤੇ ਤੁਸੀਂ ਦੇਖਿਆ, ਕਲਾਸਿਸ ਦੇਖੀਆਂ, ਟੀਚਰਸ ਨਾਲ ਤੁਸੀਂ ਮਿਲੇ ਹੋ ਔਰ ਉੱਥੇ ਤੁਸੀਂ ਹੋਰ ਵੀ ਸਾਰਾ ਜੋ ਵੀ ਹੈ, ਲਾਇਬ੍ਰੇਰੀ ਨੂੰ ਵੀ ਤੁਸੀਂ ਦੇਖਿਆ ਹੋਣਾ ਅਤੇ ਕਾਫੀ ਅੱਛਾ ਕਾਲਜ ਹੈ ਔਰ ਕਾਫੀ ਅੱਛਾ ਸਾਨੂੰ ਰਿਸਪੋਂਸ ਆ ਰਿਹਾ ਵਾ ਬੱਚਿਆਂ ਵੱਲੋਂ ਕਿ ਇੱਕ ਅਸੀਂ ਨਰਸਿੰਗ ਕਾਲਜ ਅਸੀਂ ਅੱਜ ਇੱਥੇ ਫਤਾਹਪੁਰ ਚਬਾਰ ਰੋਡ 'ਤੇ ਅਸੀਂ ਆਪਣਾ ਬਣਾਇਆ, ਤਾਂ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਆਉਣ ਜਾਣ 'ਚ ਜੋ ਵੀ ਅਨਕਨਵੀਨੀਐਂਟ ਹੈ ਉਹ ਨਾ ਲੱਗੇ, ਤਾਂ ਕਿ ਕਿਉਂਕਿ ਸਾਡੇ ਚਬਾਰ ਰੋਡ ਦੇ ਕੋਲ ਕਾਫੀ ਪਿੰਡ ਹੈ ਔਰ ਇਹਨਾਂ ਪਿੰਡਾਂ ਦੇ ਕੋਲ ਕੋਈ ਵੀ ਐਸਾ ਨਰਸਿੰਗ ਕਾਲਜ ਨਹੀਂ ਹੈ ਜਿਨ੍ਹਾਂ ਨੂੰ ਬੱਚੇ ਜਲਦੀ ਨਾਲ ਅਪਰੋਚ ਕਰ ਸਕਣ ਔਰ ਬੜੀ ਦੂਰ ਦੂਰ ਬੱਚਿਆਂ ਨੂੰ ਜਾਣਾ ਪੈਂਦਾ। ਅਤੇ ਮੋਸਟਲੀ ਉਹੀ ਬੱਚੇ ਸਾਨੂੰ ਇੱਥੇ ਆ ਕੇ ਐਡਮਿਸ਼ਨ ਲੈ ਰਹੇ ਐਨ ਐਮ ਜੀ ਐਨ ਐਮ ਦੇ ਵਿੱਚ। ਅਤੇ ਹੋਰ ਮੈਮ ਇਹ ਵਾ ਕਿ ਇੱਕ ਤਾਂ ਨੀਅਰ ਅਬਾਊਟ ਪਿੰਡਾਂ ਦੇ ਕੋਲ ਆ ਜਾਂਦਾ ਵਾ ਔਰ ਬੱਚੇ ਬੜੀ ਅਪਰੋਚ ਕਰਦੇ। ਹੋਸਟਲ ਵੀ ਤੁਸੀਂ ਦੇਖਿਆ ਹੋਣਾ, ਬੜਾ ਅੱਛਾ, ਹਰ ਹਰ ਫੈਸਿਲਿਟੀ ਬੱਚੇ ਨੂੰ ਉੱਥੇ ਦਿੱਤੀ ਜਾ ਰਹੀ ਹੈ ਤਾਂ ਕਿ ਬੱਚਾ ਆਪਣੇ ਘਰ ਵਰਗਾ ਮਾਹੌਲ ਲੈ ਸਕੇ ਅਤੇ ਇੱਥੇ ਪੜ੍ਹ ਸਕੇ।
ਖਾਸ ਕੀ ਫੈਸਿਲਿਟੀਜ਼ ਨੇ? ਕਿਉਂਕਿ ਬਹੁਤ ਸਾਰੇ ਨਰਸਿੰਗ ਕਾਲਜ ਨੇ, ਲੇਕਿਨ ਇਸ ਕਾਲਜ ਦੇ ਵਿੱਚ ਉਹਨਾਂ ਕਾਲਜਸ ਨਾਲੋਂ ਅਲੱਗ, ਡਿਫਰੈਂਟ ਕੀ ਖਾਸ?
ਦੇਖੋ, ਡਿਫਰੈਂਟ ਜਿੱਥੇ ਪੜ੍ਹਾਈ ਦਾ ਮਾਹੌਲ ਵੀ ਹੋਵੇ, ਇੱਕ ਡਿਫਰੈਂਟ ਪਲੇਸ ਮੰਨਿਆ ਜਾਂਦਾ। ਔਰ ਅਸੀਂ ਸਕਿਲਿੰਗ ਦੇ ਜਿੰਨੇ ਇੰਨੇ ਸਾਲਾਂ ਤੋਂ ਅਸੀਂ ਇੱਥੇ ਸਕਿਲਿੰਗ ਦੇ ਵੀ ਕਰਦੇ ਆ ਰਹੇ ਹਾਂ ਅਤੇ ਸਾਨੂੰ ਪਤਾ ਚੱਲਦਾ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਦੀਆਂ ਕਮੀਆਂ ਅਤੇ ਕਿਸ ਤਰ੍ਹਾਂ ਦੀ ਕਮੀਆਂ ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਦੀ ਫੈਸਿਲਿਟੀਆਂ ਅਸੀਂ ਦੇਣੀਆਂ।
ਫੈਸਿਲਿਟੀਆਂ ਮਤਲਬ ਇਹ ਹੈ ਕਿ ਬਈ ਸਾਨੂੰ ਲੱਗਦਾ ਕਿ ਬੱਚੇ ਜ਼ਿਆਦਾ ਤੋਂ ਜ਼ਿਆਦਾ ਲਾਇਬ੍ਰੇਰੀ ਦੇ ਵਿੱਚ ਬੈਠ ਕੇ ਪੜ੍ਹਨ, ਸਾਫ਼ ਮਾਹੌਲ ਉਹਨਾਂ ਨੂੰ ਮਿਲੇ। ਤੁਸੀਂ ਦੇਖੋਗੇ ਕਿ ਸਾਡੇ ਇੱਥੇ ਕਲੀਨਿਕ ਦਾ ਵੀ ਬਹੁਤ ਜ਼ਿਆਦਾ ਉਹਨੂੰ ਅਸੀਂ ਇੰਪੋਰਟੈਂਸ ਦਿੰਦੇ ਹਾਂ, ਤਾਂ ਕਿ ਜ ਬੱਚੇ ਆਉਣ ਵੀ ਅਤੇ ਕੰਟੀਨ ਦੇ ਵਿੱਚ ਵੀ ਜੇ ਬੱਚੇ ਜਾਂਦੇ ਹੈ ਤਾਂ ਉੱਥੇ ਵੀ ਬੱਚਿਆਂ ਨੂੰ ਹੈਲਦੀ ਖਾਣਾ ਹੀ ਦਿੱਤਾ ਜਾਂਦਾ। ਹੋਸਟਲ ਵਿੱਚ ਵੀ ਅਸੀਂ ਬੱਚਿਆਂ ਨੂੰ ਹੈਲਦੀ ਖਾਣਾ ਦਿੰਦੇ ਹਾਂ ਕਿ ਤਾਂ ਕਿ ਉਹ ਬਾਹਰ ਦਾ ਵੀ ਖਾਣਾ ਜਿਹੜਾ ਸਟੱਫ ਹੈ ਨਾ ਲੈ ਕੇ ਆ ਸਕਣ। ਔਰ ਫਿਰ ਜਿਹੜੇ ਵਾਰਡਨ ਵੀ ਰੱਖੇ ਅਸੀਂ, ਇਹੀਓ ਫਸ ਉਹਨਾਂ ਨੂੰ ਕਿਹਾ ਵਾ ਕਿ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਉੱਥੇ ਬੈਠ ਕੇ ਪੜ੍ਹਨ, ਜੇ ਜੋ ਉਹ ਕਰਨ ਆਏ ਆ ਉਹ ਉਸ ਚੀਜ਼ ਨੂੰ ਅਸੀਂ ਬੱਚਿਆਂ ਨੂੰ ਦੇਈਏ। ਪੜ੍ਹਦੇ ਤਾਂ ਬੇਟਾ ਦੇਖੋ ਸਾਰੇ ਸਾਰੇ ਹੀ ਹੈ, ਬਟ ਮੇਨ ਇਹ ਹੁੰਦਾ ਕਿ ਜਿਹੋ ਜਿਹਾ ਤੁਸੀਂ ਅਸੀਂ ਉੱਥੇ ਐਟਮੋਸਫੇਅਰ ਬਣਾਇਆ, ਪੜ੍ਹਾਈ ਦਾ ਬਣਾਇਆ, ਪੜ੍ਹਾਈ ਹਰ ਚੀਜ਼ 'ਚ ਬੱਚਿਆਂ ਨੂੰ ਪਾਰਟੀਸਪੇਟ ਕਰਵਾਉਂਦੇ ਹਾਂ। ਔਰ ਇੰਗਲਿਸ਼ ਸਪੀਕਿੰਗ ਦਾ ਵੀ ਅਸੀਂ ਉੱਥੇ ਇੱਕ ਇੱਕ ਇਹਨਾਂ ਦਾ ਲੈਕਚਰ ਰੱਖਿਆ। ਕੰਪਿਊਟਰ ਦੀ ਕਲਾਸ ਅਸੀਂ ਲੈ ਕੇ ਜਾਂਦੇ ਕਿ ਬੱਚਿਆਂ ਨੂੰ ਬੇਸਿਕ ਚੀਜ਼ਾਂ ਵੀ ਉੱਥੇ ਕੰਪਿਊਟਰ 'ਚ ਸਿਖਾਈਆਂ ਜਾਣ। ਜੇ ਬੱਚਿਆਂ ਨੇ ਆਪਣਾ ਪ੍ਰੋਜੈਕਟ ਵੀ ਬਣਾਉਣਾ ਤਾਂ ਉਹਨਾਂ ਨੂੰ ਉਹਨਾਂ ਟਾਈਮ ਕੰਪਿਊਟਰ ਦੇ ਵਿੱਚ ਵੀ ਦਿੱਤਾ ਜਾਵੇ, ਤਾਂ ਕਿ ਬੱਚਾ ਉੱਥੇ ਬੈਠ ਕੇ ਉਸ ਫੈਸਿਲਿਟੀ ਨੂੰ ਅਚੀਵ ਕਰ ਸਕੇ। ਅਤੇ ਜੇ ਬੱਚਿਆਂ ਨੂੰ ਥੋੜ੍ਹੀ ਲੈਂਗੁਏਜ 'ਚ ਪ੍ਰੋਬਲਮ ਆਉਂਦੀ ਹੈ, ਅਸੀਂ ਖਾਸ ਇੱਕ ਟੀਚਰ ਰੱਖੀ ਹੈ ਔਰ ਇਹਨਾਂ ਦੇ ਦੋ ਮਤਲਬ ਦਿਨ ਦੇ ਵਿੱਚ ਦੋ ਵਾਰੀ ਇਹਨਾਂ ਦੇ ਸੈਸ਼ਨ ਲਿੱਤੇ ਜਾਂਦੇ ਆ। ਹਫ਼ਤੇ 'ਚ ਮਤਲਬ ਤਿੰਨ ਦਿਨ ਇਹਨਾਂ ਨੂੰ ਇੰਗਲਿਸ਼ ਸਪੀਕਿੰਗ ਵੀ ਕਰਾਈ ਜਾਂਦੀ ਹੈ ਕਿ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਰਹੇ।
ਇੱਕ ਹੋਰ ਬਹੁਤ ਵਧੀਆ ਚੀਜ਼ ਜਿਹੜੀ ਅਸੀਂ ਕਾਲਜ ਦੇ ਵਿੱਚ ਦੇਖੀ, ਸੈਲਫ ਗਰੂਮਿੰਗ ਦੀ ਕਲਾਸ, ਕਿਉਂਕਿ ਟੀਚਰਸ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਬੱਚੇ ਪੇਸ਼ੈਂਟ ਨੂੰ ਜਦੋਂ ਦੇਖਦੇ ਨੇ, ਅਕਸਰ ਅਗਰ ਲੜਕੀਆਂ ਦੀ ਗੱਲ ਕੀਤੀ, ਉਹਨਾਂ ਦੇ ਨੇਲਸ ਜਿਹੜੇ ਨੇ ਉਹ ਜ਼ਿਆਦਾ ਹੁੰਦੇ ਨੇ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਜਦੋਂ ਅਸੀਂ ਅੱਗੇ ਡਾਕਟਰੀ ਲਾਈਨ ਦੇ ਵਿੱਚ ਜਾਂਦੇ ਹਾਂ, ਬਹੁਤ ਮਾਇਨੇ ਰੱਖਦੀਆਂ ਨੇ।
ਹੂੰ
ਤੇ ਪਹਿਲੀ ਵਾਰ ਮੈਨੂੰ ਲੱਗਦਾ ਕਿ ਕਿਤੇ ਦੇਖਿਆ ਕਿ ਨਾਲ ਸੈਲਫ ਗਰੂਮਿੰਗ ਦੀ ਜਿਹੜੀ ਕਲਾਸ ਉਹ ਵੀ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ।
ਹੂੰ ਹਾਂਜੀ, ਤਾਂ ਕਿ ਦੇਖੋ ਇੱਕ ਨਰਸ ਔਰ ਇੱਕ ਡਾਕਟਰ ਦਾ ਪ੍ਰੋਫੈਸ਼ਨ ਹੀ ਇਹੀ ਹੋਵੇ ਕਿ ਉਸ ਚੀਜ਼ਾਂ ਨੂੰ ਕਿ ਅਸੀਂ ਜੇ ਆਪ ਹੀ ਉਸ ਤਰ੍ਹਾਂ ਬਣ ਕੇ ਆਵਾਂਗੇ ਕਿ ਵੀ ਅੱਜ ਅਸੀਂ ਕੋਈ ਹਾਈ ਟਾਈ ਕੋਈ ਲਿਪਸਟਿਕਾਂ ਲਗਾ ਲਈਆਂ ਜਾਂ ਏਅਰਿੰਗਸ ਡਾਲ ਰਹੇ ਹੈ ਜਾਂ ਅਸੀਂ ਬੈਂਗਲਸ ਡਾਲ ਰਹੇ ਹਾਂ, ਠੀਕ ਹੈ, ਉਦੋਂ ਤੱਕ ਸੀਮਿਤ ਹੈ, ਇੱਕ ਤਿਉਹਾਰ ਤੱਕ ਸੀਮਿਤ ਹੈ।
ਹੂੰ ਹੂੰ ਬਿਲਕੁਲ।
ਪਰ ਬੱਚੇ ਜਿਹੜਾ ਇੱਕ ਨਰਸ ਦਾ ਪ੍ਰੋਫੈਸ਼ਨ ਹੈ ਕਿ ਉਹਨੂੰ ਬਿਲਕੁਲ ਸਿੰਪਲ ਆਉਣਾ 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 ਚਾਹੀਦਾ। ਅਤੇ ਉਹ ਸਾਡੀ ਟੀਚਰ ਵੀ ਸਾਡੇ ਨਾਲ ਬੱਚਿਆਂ ਨਾਲ ਵੀ ਇੰਨਾ ਕੋਆਪਰੇਟ ਕਰਦੀ, ਉਹਨਾਂ ਨੂੰ ਸਮਝਾਇਆ ਜਾਂਦਾ ਕਿ ਬੇਟਾ ਤੁਹਾਡਾ ਪ੍ਰੋਫੈਸ਼ਨ ਇਹੋ ਜਿਹਾ ਕਿ ਤੁਹਾਨੂੰ ਬਿਲਕੁਲ ਸਿੰਪਲੀਸਿਟੀ ਦੇ ਨਾਲ ਇੱਕ ਪੇਸ਼ੈਂਟ ਦੇ ਨਾਲ ਕਿਸ ਤਰ੍ਹਾਂ ਅਸੀਂ ਪੋਲਾਈਟਲੀ ਡੀਲ ਕਰਨਾ।
ਹੂੰ
ਹੁਣ ਬੱਚਿਆਂ ਨੂੰ ਅਸੀਂ ਜਦੋਂ ਲੈ ਕੇ ਵੀ ਜਾਂਦੇ ਹਾਂ ਹੋਸਪਿਟਲਸ ਦੇ ਵਿੱਚ, ਸਾਡੀ ਟੀਚਰਸ ਨਾਲ ਜਾਂਦੀਆਂ ਵੈ ਕਿ ਔਰ ਹਰ ਬੱਚੇ ਦੇ ਉੱਤੇ ਧਿਆਨ ਰਹਿੰਦਾ ਕਿ ਇਹ ਬੱਚਾ ਕਿੱਥੇ ਹੈ, ਕਿੱਥੇ ਨਹੀਂ ਹੈ, ਇਹ ਪੇਸ਼ੈਂਟ ਕਿਹੜਾ, ਇਹਨੂੰ ਕਿਸ ਤਰ੍ਹਾਂ ਦੇਖਣਾ ਤੁਸੀਂ।
ਹੂੰ
ਟੀਚਰ ਨੂੰ ਅਸੀਂ ਨਾਲ ਇਨਵੋਲਵ ਕਰਦੇ ਹਾਂ।
ਹੂੰ
ਇੱਕ ਇਹਦਾ ਵੀ ਬਹੁਤ ਫੈਕਟ ਆਉਂਦਾ ਵਾ। ਤੁਸੀਂ ਉਹਨੇ ਜਿਸ ਤਰ੍ਹਾਂ ਪੁੱਛ ਰਹੇ ਸੀ ਕਿ ਤੁਹਾਡਾ ਸਪੈਸ਼ਲ ਕੀ ਹੈ, ਟੀਚਰ ਔਰ ਬੱਸ ਕੰਡਕਟਰ ਔਰ ਡਰਾਈਵਰ ਔਰ ਵਿਦ ਇੱਕ ਨਾਲ ਹੋਰ ਵੀ ਸਟਾਫ ਜਾਂਦਾ, ਤਾਂ ਕਿ ਕੋਈ ਠੀਕ ਹੈ ਬੱਚੇ ਆਪਣੇ ਆਪ ਤੇ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਵੀ ਅਸੀਂ ਕੀ ਕਰਨਾ ਕੀ ਨਹੀਂ ਹੈ, ਬਟ ਫਿਰ ਵੀ ਇੱਕ ਟੀਚਰ ਦੇ ਚੀਜ਼ ਦੇ ਨਾਲ ਜੇ ਬੱਚਾ A N M, G N M ਤਿੰਨ ਸਾਲ, ਦੋ ਸਾਲ ਦਾ ਕੋਰਸ ਕਰਨ ਆਇਆ ਵਾ ਅਤੇ ਉਹਨੂੰ ਪਤਾ ਚੱਲੇ। ਸਟਾਰਟਿੰਗ ਦੇ ਵਿੱਚ ਬਹੁਤ ਸਾਰੀ ਮੁਸ਼ਕਿਲਾਂ ਬੱਚਿਆਂ ਨੂੰ ਵੀ ਆਉਂਦੀਆਂ, ਬੱਚੇ ਇੱਧਰ ਉੱਧਰ ਹੋ ਜਾਂਦੇ ਆ, ਪਰ ਸਾਡਾ ਇੱਥੇ ਇੱਕ ਘਰ ਵਾਲਾ ਵੀ ਮਾਹੌਲ ਬੱਚਿਆਂ ਨੂੰ ਮਿਲਦਾ, ਇੱਕ ਸਟ੍ਰਿਕਨੈਸ ਵਾਲਾ ਮਾਹੌਲ ਵੀ ਮਿਲਦਾ, ਇੱਕ ਹੈਲਦੀ ਫੂਡ ਵੀ ਬੱਚਿਆਂ ਨੂੰ ਦਿੱਤਾ ਜਾਂਦਾ, ਬੱਚਿਆਂ ਦੀ ਸੈਲਫ ਗਰੂਮਿੰਗ ਵੀ ਕੀਤੀ ਜਾਂਦੀ ਹੈ ਕਿ ਵੀ ਤੁਸੀਂ ਆਪ ਫਿੱਟ ਹੋ ਅਤੇ ਤੁਸੀਂ ਪੇਸ਼ੈਂਟ ਨੂੰ ਵੀ ਫਿੱਟ ਰੱਖੋਗੇ। ਅਤੇ ਆਉਣ ਵਾਲੇ ਟਾਈਮ 'ਤੇ ਮੈਨੂੰ ਲੱਗਦਾ ਕਿ ਮੈਂ ਬੱਚਿਆਂ ਦੀ ਹੈਲਥ ਵਾਸਤੇ ਅਸੀਂ ਇੱਥੇ ਇੱਕ ਯੋਗਾ ਦਾ ਵੀ ਹਾਫ ਐਨ ਆਰ ਜਾਂ ਫੋਰਟੀ ਫਾਈਵ ਮਿੰਟ ਦਾ ਮੈਂ ਸੈਸ਼ਨ ਬੱਚਿਆਂ ਦਾ ਜ਼ਰੂਰ ਕਰਾਵਾਂਗੀ।
ਟ੍ਰੇਨਿੰਗ ਬੱਚਿਆਂ ਨੂੰ ਬਹੁਤ ਵਧੀਆ ਅੱਗੋਂ ਹੋਸਪਿਟਲ ਦੇ ਵਿੱਚ ਪ੍ਰੋਵਾਈਡ ਕਰਵਾਈ ਜਾਂਦੀ।
ਬੱਚਿਆਂ ਨੂੰ ਦੇਖੋ ਜੀ, ਅਸੀਂ ਸਭ ਤੋਂ ਬੈਸਟ ਅੰਮ੍ਰਿਤਸਰ ਦੇ E M C hospital, civil hospital, ਜਿੱਥੇ ਕਿ ਉਹ ਸਾਡੇ ਨਾਲ ਇੰਨਾ ਕੋਆਪਰੇਟ ਕਰਦੇ ਆ ਕਿ ਬੱਚੇ ਜਦੋਂ ਤੁਹਾਨੂੰ ਪੇਸ਼ੈਂਟ ਮਿਲੇਗਾ, ਮਤਲਬ ਕਹਿੰਦੇ ਨਾ ਥਿਊਰੀ ਦੇ ਨਾਲ ਪ੍ਰੈਕਟੀਕਲ ਬਹੁਤ ਜ਼ਰੂਰੀ ਹੈ।
ਹੂੰ
ਪ੍ਰੈਕਟੀਕਲੀ ਅਸੀਂ ਜਿੰਨਾ ਵੀ ਬੱਚਾ ਇਨਵੋਲਵ ਹੋਏਗਾ ਨਾ, ਉਹ ਉਨਾ ਹੀ ਨਿਖਰ ਕੇ ਬਾਹਰ ਆਏਗਾ।
ਹੂੰ
ਅਤੇ ਪ੍ਰੈਕਟੀਕਲ ਅਸੀਂ ਆਪਣਾ ਅਤੇ ਕਾਲਜ 'ਚ ਵੀ ਕਰਾਉਂਦੇ ਹਾਂ ਅਤੇ ਪ੍ਰੈਕਟੀਕਲ ਬੱਚਾ ਉੱਥੇ ਹੋਸਪਿਟਲ 'ਚ ਜਾ ਕੇ ਟੀਚਰ ਦੀ ਗਾਈਡੈਂਸ ਵਿਦ ਡਾਕਟਰ the guidance ਦੇ ਨਾਲ ਖੁਦ ਕਰਦਾ। ਤੁਸੀਂ ਬੱਚਿਆਂ ਨੂੰ ਵੀ ਇੱਥੇ ਸੁਣਿਆ ਹੀ ਹੈ ਕਿ ਬੱਚੇ ਖੁਦ ਬੋਲਦੇ ਕਿ ਬਈ ਸਾਨੂੰ ਇੰਨਾ ਅੱਛਾ ਇੱਥੇ ਐਕਸਪੀਰੀਅੰਸ ਹੈ, ਇੰਨਾ ਅੱਛਾ ਪਲੇਟਫਾਰਮ ਦਿੱਤਾ ਜਾਂਦਾ।
ਹੂੰ
ਅਸੀਂ ਸਟੱਡੀ ਦੇ ਨਾਲ ਨਾਲ ਬੱਚਿਆਂ ਨੂੰ ਗੇਮਸ ਵੀ 'ਚ ਵੀ ਇਨਵੋਲਵ ਕਰਨੇ ਹਾਂ, ਤਾਂ ਕਿ ਇੱਕ ਹਰ ਵੇਲੇ ਪ੍ਰੈਸ਼ਰ ਦੇ ਨਾਲ ਤਾਂ ਬੱਚਾ ਨਹੀਂ ਪੜ੍ਹ ਸਕਦਾ। ਉਹਨੂੰ ਪੜ੍ਹਾਈ ਦਾ ਮਾਹੌਲ ਵੀ ਚਾਹੀਦਾ, ਉਹਨੂੰ ਹੱਸਣ ਦਾ ਮਾਹੌਲ ਵੀ ਚਾਹੀਦਾ, ਉਹਨੂੰ ਖੇਡਣ ਦਾ ਮਾਹੌਲ ਵੀ ਚਾਹੀਦਾ। ਔਰ ਇੱਕ ਇਹਨਾਂ ਦੀ ਏਜ ਹੈ ਜਿਹਦੇ ਵਿੱਚ ਕਿ ਇਹਨਾਂ ਨੂੰ ਇੱਕ ਸਾਰਾ ਕੁਛ ਬੈਲੈਂਸ ਕਰਾਂਗੇ ਅਤੇ ਇਹ ਬੱਚੇ, ਸਾਡਾ ਮੋਸਟਲੀ ਇਹ ਰਹਿੰਦਾ ਕਿ ਬੱਚੇ ਇਨ ਮੋਬਾਈਲਾਂ 'ਚ ਇਨਵੋਲਵ ਨਾ ਹੋਣ, ਪ੍ਰੈਕਟੀਕਲ ਚੀਜ਼ਾਂ ਦੇ ਵਿੱਚ, ਔਰ ਇਹ ਕਾਲਜ ਦੇ ਨਾਲ ਜਿ ਕਾਲਜ 'ਚ ਆ ਰਹੇ ਆ ਅਤੇ ਉਹ ਪ੍ਰੈਕਟੀਕਲ ਚੀਜ਼ਾਂ ਨੂੰ ਗੇਨ ਕਰਨ, ਰਾਈਟ?
ਹੂੰ
ਤੋ ਸੋ ਸਾਡਾ ਮੋਟਿਵ ਇਹੀ ਹੈ ਕਿ ਇਹਨਾਂ ਨੂੰ ਹੋਸਪਿਟਲ 'ਚ ਜ਼ਿਆਦਾ ਤੋਂ ਜ਼ਿਆਦਾ ਵਿਜ਼ਿਟ ਕਰਵਾਇਆ ਜਾਏ ਤਾਂ ਕਿ ਇਹ ਥਿਊਰੀ ਦੇ ਨਾਲ ਪ੍ਰੈਕਟੀਕਲ ਨੂੰ ਵੀ ਆਪਣਾ ਮਜ਼ਬੂਤ ਕਰਨ।
ਹੂੰ ਇੱਕ ਮੈਸੇਜ ਉਹ ਬੱਚੇ ਜੋ ਕਿ ਨਰਸਿੰਗ ਦੀ ਫੀਲਡ ਦੇ ਵਿੱਚ ਅੱਗੇ ਜਾਣਾ ਚਾਹੁੰਦੇ ਨੇ, ਕਿਉਂਕਿ ਬੈਚ ਇਸ ਕਾਲਜ ਦੇ ਵਿੱਚ ਸਟਾਰਟ ਹੋ ਰਿਹਾ ਨਵਾਂ।
ਬੱਚਿਆਂ ਨੂੰ ਮੇਰਾ ਇਹੋ ਮੈਸੇਜ ਹੈ, ਦੇਖੋ ਪੰਜਾਬ ਵਿੱਚ ਤੇ ਬਹੁਤ ਸਾਰੇ ਲੜਕੇ ਲੜਕੀਆਂ A N M, G N M ਕਰਨਾ ਚਾਹੁੰਦੇ ਆ, ਔਰ ਨਰਸਿੰਗ ਦਾ ਪ੍ਰੋਫੈਸ਼ਨ ਮੈਂ ਸਮਝਦੀ ਹਾਂ ਸਭ ਤੋਂ ਉੱਪਰ ਹੈ, ਕਿਉਂਕਿ ਡਾਕਟਰ ਨੂੰ ਇੱਕ ਰੱਬ ਦੇ ਰੂਪ 'ਚ ਦੇਖਿਆ ਜਾਂਦਾ ਅਤੇ ਨਰਸ ਵੀ ਉਹੀਓ ਕੈਟਾਗਰੀ ਦੇ ਵਿੱਚ ਹੀ ਆਉਂਦੀ ਹੈ ਕਿ ਜਦੋਂ ਇੱਕ ਬੰਦੇ ਨੂੰ ਜਲਦੀ ਨਾਲ ਕੋਈ ਜ਼ਰੂਰਤ ਪੈਂਦੀ ਹੈ ਤਾਂ ਇੱਕ ਨਰਸ ਹੀ ਉਹਨੂੰ ਕਵਰ ਕਰਦੀ ਹੈ, ਔਰ ਡਾਕਟਰ ਦੇ ਆਉਣ ਤੋਂ ਪਹਿਲੇ ਉਹ ਸਾਰੀਆਂ ਚੀਜ਼ਾਂ ਕਰਦੀ ਹੈ। ਅਤੇ ਇਸ ਪਿੱਛੇ ਸਾਡੇ ਬਹੁਤ ਸਾਰੇ ਲੜਕੀਆਂ ਲੜਕੀਆਂ ਬੱਚੇ ਬਾਹਰ ਵੀ ਗਏ ਹੈ, ਉਹਨਾਂ ਨੇ ਉੱਥੇ ਆਪਣਾ ਫਿਊਚਰ ਬਣਾਇਆ ਜਾ ਕੇ। ਔਰ ਹੁਣ ਮੈਂ ਉਮੀਦ ਕਰਨੀ ਹੈ ਜਿਹੜੇ ਆਉਣ ਵਾਲੇ ਬੱਚੇ ਆ ਔਰ ਜਿਹੜੇ ਸਾਡੇ ਕੋਲ ਅੱਗੇ ਆਉਣਗੇ ਵੀ, ਇਹੀਓ ਮੈਸੇਜ ਹੈ ਕਿ ਆਪਣੇ ਪ੍ਰੋਫੈਸ਼ਨ ਨੂੰ ਇਹ ਸਟਰੋਂਗ ਕਰਨ, ਅੱਗੇ ਵਧਣ।
ਆਪਣੀ ਸਕ ਆਪਣੇ ਇਸ ਫੀਲਡ ਦੇ ਵਿੱਚ ਅੱਗੇ ਵਧਣ ਅਤੇ ਸ ਜਿਹੜਾ ਵੀ ਬੱਚਾ ਅੱਗੇ ਜਾਏਗਾ, ਮੈਨੂੰ ਹੀ ਪ੍ਰਾਊਡ ਹੋਏਗਾ ਕਿ ਮੈਂ ਇੱਥੇ ਇੱਥੇ ਜਿਹੜੀ ਵੀ ਅਸੀਂ ਕਾਲਜ ਸ਼੍ਰੀ ਗੁਰੂ ਅਰਜਨ ਦੇਵ ਜੀ ਖੋਲ੍ਹਿਆ, ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਹੋਏਗਾ ਕਿ ਮੇਰਾ ਬੱਚਾ ਕਿਸੇ ਅੱਛੇ ਹੋਸਪਿਟਲ ਦੇ ਵਿੱਚ ਲੱਗਾ ਆ। ਅਤੇ ਅਸੀਂ ਬੱਚਿਆਂ ਦੀ ਬਿਲਕੁਲ ਸਪੋਰਟ ਕਰਾਂਗੇ, ਜਿੱਥੇ ਵੀ ਬੱਚੇ ਨੂੰ ਲੱਗਣਾ ਹੋਏਗਾ, ਉਹ ਅਸੀਂ ਉਹਨਾਂ ਦੀ ਪਲੇਸਮੈਂਟ ਦੇ ਵੀ ਵਿੱਚ ਵੀ ਬਿਲਕੁਲ ਹੈਲਪ ਕਰਾਂਗੇ।
Thank you so much ma'am ਗੱਲਬਾਤ ਕਰਨ ਲਈ।
Thank you ਜੀ, thank you ਜੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਜੇਕਰ ਤੁਸੀਂ ਵੀ ਆਪਣਾ ਫਿਊਚਰ ਬਣਾਉਣਾ ਚਾਹੁੰਦੇ ਹੋ ਨਰਸਿੰਗ ਫੀਲਡ ਦੇ ਵਿੱਚ, ਤਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਇੰਸਟੀਚਿਊਟ ਆਫ ਨਰਸਿੰਗ ਤੁਹਾਨੂੰ ਇੱਕ ਹੀ ਛੱਤ ਦੇ ਥੱਲੇ ਉਹ ਹਰ ਫੈਸਿਲਿਟੀ ਦੇ ਰਿਹਾ ਹੈ ਜੋ ਕਿ ਇੱਕ ਨਰਸਿੰਗ ਫੀਲਡ ਦੇ ਵਿੱਚ ਬੱਚਿਆਂ ਨੂੰ ਚਾਹੀਦੀਆਂ ਹੁੰਦੀਆਂ ਨੇ। ਤਾਂ ਤੁਸੀਂ ਵੀ ਜੇਕਰ ਸੋਚ ਰਹੇ ਹੋ ਨਰਸਿੰਗ ਫੀਲਡ ਦੇ ਵਿੱਚ ਸਟੱਡੀ ਕਰਨ ਦੇ ਲਈ, ਤਾਂ ਜ਼ਰੂਰ ਇਸ ਕਾਲਜ ਦੇ ਵਿੱਚ ਆਪਣੀ ਐਡਮਿਸ਼ਨ ਕਰਵਾ ਸਕਦੇ ਹੋ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।